ਬਹੁਤ ਦਿਨ ਹੋ ਗਏ ਓਏ, ਕੋਈ ਕਾਂਡ ਹੀ ਨਹੀਂ ਕੀਤਾ ਓਏ। ਲੱਗਦਾ ਪਿੰਡ ਵਾਲੇ ਫੇਰ ਬਦਮਾਸ਼ਾਂ ਕੋਲੋਂ ਡਰਨੋਂ ਹਟ ਗਏ ਨੇ ਓਏ।
ਉਹ ਨਹੀਂ ਉਸਤਾਦ ਜੀ, ਜੋ ਤੁਹਾਡਾ ਪਿੰਡ 'ਚ ਨਾਮ ਲਈਦਾ ਨਾ।
ਉਹ ਲੋਕੀ ਗਾਲਾਂ ਕੱਢਦੇ ਨੇ।
ਓ ਭੌਂਕਿਆ, ਓ ਭੌਂਕਿਆ, ਬਾਹਲੀ ਨਾ ਬਕਵਾਸ ਮਾਰਿਆ ਕਰ ਤੂੰ, ਤੈਨੂੰ ਬਹੁਤ ਵਾਰੀ ਸਮਝਾਇਆ ਹੈ।
ਉਹ ਨਹੀਂ ਉਸਤਾਦ ਜੀ, ਜੋ ਤੁਸੀਂ ਗਲੀ 'ਚ ਲੰਘਦੇ ਹੋ ਨਾ,
ਲੋਕੀ ਨੱਕ ਤੇ ਰੁਮਾਲ ਧਰ ਲੈਂਦੇ। ਉਹ ਨਾ ਆਪ ਨਹਾਵੇ ਨਾ ਸਾਨੂੰ ਨਹਾਣ ਦੇਵੇ।
ਓ ਭੌਂਕਿਆ, ਮੇਰੀ ਗੱਲ ਸੁਣ ਲੈ ਕੰਨ ਖੋਲ ਕੇ।
ਹਾਂ ਉਸਤਾਦ ਜੀ।
ਮੇਰੇ ਆਣਾ ਰਿਸ਼ਤੇਦਾਰਾਂ ਨੇ ਅੱਜ ਘਰੇ, ਤੇ ਉਹਨਾਂ ਦੀ ਸੇਵਾ ਪਾਣੀ 'ਚ ਕਿਸੇ ਤਰ੍ਹਾਂ ਦੀ ਕਮੀ ਆ ਗਈ ਨਾ ਤੇ ਮੈਂ ਤੇਰੀ ਰੇਲ ਬਣਾ ਦੇਣੀ ਆ।
ਨਹੀਂ ਆਣ ਦਿੰਦੇ, ਨਹੀਂ ਆਣ ਦਿੰਦਾ।
ਨਾਲੇ ਤੂੰ ਮੇਰੇ ਕੱਬੇ ਸੁਭਾਅ ਨੂੰ ਜਾਣਦਾ ਚੰਗੀ ਤਰ੍ਹਾਂ।
ਉਸਤਾਦ ਜੀ, ਗਲਤੀ ਹੋ ਗਈ, ਮਾਫ ਕਰ ਦਿਓ।
ਮੈਂ ਮੇਰੀ ਗੱਲ ਸੁਣ, ਮੈਂ ਚੱਲਿਆ ਕਿਸੇ ਦੀ ਸਪਾਰੀ ਲੈਣ, ਠੀਕ ਹੈ ਨਾ?
ਸੁਣ ਸਫਾਰੀ ਕਾਹਦੇ ਲਈ? ਆਪਾਂ ਝੂਟੇ ਲੈਣੇ।
ਤੈਨੂੰ ਕਿਵੇਂ ਸਮਝਾਵਾਂ, ਬੰਦਾ ਵੱਢਣਾ ਬੰਦਾ।
ਦਾਤਣ ਲਈ ਫਿਰ ਉਸਤਾਦ ਤਾਂ।
ਓਏ ਇਹ ਹਥਿਆਰ ਨਵਾਂ ਤਿਆਰ ਕੀਤਾ ਪਾਗਲਾ। ਮੇਰੀ ਗੱਲ ਸੁਣ, ਰਿਸ਼ਤੇਦਾਰਾਂ ਨੇ ਆਣਾ ਤੇ ਉਹਨਾਂ ਦੇ ਖਾਣ ਪੀਣ 'ਚ ਕਿਸੇ ਤਰ੍ਹਾਂ ਦੀ ਕਮੀ ਨਹੀਂ ਰਹਿਣੀ ਚਾਹੀਦੀ।
ਅੱਛਾ ਉਸਤਾਦ। ਹਾਂ, ਨਹੀਂ ਰਹਿਣ ਦਿੰਦੇ ਉਸਤਾਦ ਜੀ, ਮੈਨੂੰ ਮਾਫ ਕਰ ਦੇ।
ਆਹੋ, ਹੁਣ ਮੈਂ ਚੱਲਿਆ, ਠੀਕ ਹੈ?
ਚੰਗਾ, ਮੈਨੂੰ ਮਾਫ ਕਰ ਦਿਓ ਉਸਤਾਦ ਜੀ। ਉਹ ਮੈਨੂੰ ਮਾਫ ਕਰ ਦਿਓ ਉਸਤਾਦ ਜੀ, ਮੈਂ ਮੈਂ ਸੇਵਾ ਕਰੂ, ਪੂਰੀ ਸੇਵਾ ਕਰੂ ਉਸਤਾਦ ਜੀ। ਉਸਤਾਦ
ਉਸਤਾਦ ਤਾਂ ਕਦੋਂ ਦੇ ਵਾਗੇ, ਤੂੰ ਕਿਵੇਂ ਨਾਲ ਚ ਪਿਆ ਖੜਿਆ?
<laughs> ਉਹ ਮੇਰੇ ਤੋਂ ਡਰ ਗਿਆ ਉਸਤਾਦ। ਉਹ ਮੇਰਾ ਸੁਭਾਅ ਬੜਾ ਗੰਦਾ, ਮੈਂ ਨਹੀਂ ਡਰਦਾ ਡਰਦਾ ਉਸਤਾਦ ਤੂੰ ਤੋਂ। ਵੇਖਿਆ ਕਿਵੇਂ ਵਗ ਗਿਆ ਉਹ? ਤੂੰ ਜਾਣਦਾ ਨਹੀਂ ਮੇਰੇ ਸੁਭਾਅ ਨੂੰ, ਬਹੁਤ ਕੌੜਾ ਸੁਭਾਅ। ਰਿਸ਼ਤੇਦਾਰ ਕਿਹੜਾ ਹੋਣਾ ਉਸਤਾਦ ਦਾ?
ਪਤਾ ਨਹੀਂ।
ਸਾਲੇ ਦੋਵੇਂ ਵੱਢੇ ਜਾਵਾਂਗੇ। ਓਏ ਉਹ ਆ ਗਿਆ ਮੈਨੂੰ ਲੱਗਦਾ ਹਨਾ।
ਤੁਹਾਡਾ ਉਸਤਾਦ ਜੀ ਕਿੱਧਰ ਆ?
ਅੱਛਾ, ਤੁਸੀਂ ਹੋ ਉਸਤਾਦ ਜੀ ਦੇ ਦੋਸਤ?
ਹਾਂ।
ਆਜੋ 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 ਆਜੋ। ਇੱਕ ਮਿੰਟ, ਇੱਕ ਮਿੰਟ, ਪੱਲੂ ਵਿਛਾਓ। ਹਾਂ, ਚਾਦਰ ਵਿਛਾ। ਬੈਠੋ ਬੈਠੋ ਬੈਠੋ।
ਬੈਠੋ ਉਸਤਾਦ।
ਬੜੀ ਦੂਰੋਂ ਆਏ ਹੋ ਨਾ। ਕੀ ਲੋਗੇ, ਠੰਡਾ ਗਰਮ ਕੀ?
ਨਾ ਨਾ, ਕੁਛ ਨਹੀਂ, ਕੁਛ ਨਹੀਂ।
ਕੁਛ ਨਹੀਂ ਦਾ ਮਤਲਬ ਨਹੀਂ ਸਾਨੂੰ ਉਸਤਾਦ ਕੋ। ਤੂੰ ਯਾਰ, ਤੂੰ ਦੱਸ ਕੀ ਖਾਏਗਾ?
ਨਾ, ਕੁਛ ਨਹੀਂ ਬਸ।
ਉਹ ਕੁਛ ਤਾਂ ਖਾਏਗਾ ਯਾਰ, ਖਮਾ ਕੁਛ ਤਾਂ ਖਾਣਾ ਭਰਾ ਬਣ ਕੇ।
ਓ ਚਗਲੋ, ਮੇਰਾ ਬਾਪੂ ਕਿੱਥੇ ਹੈ?
ਯਾਰ ਉਹ ਤਾਂ ਸਪਾਰੀ ਲੈਣ ਗਿਆ, ਬੰਦਾ ਬੁੰਦਾ ਵੱਢਣਾ ਉਹਨੇ ਕੋਈ ਅੱਜ ਫੇਰ।
ਚਗਲ ਦੇ ਚਗਲ ਹੀ ਰਹਿ ਗਏ। ਮੇਰਾ ਤਾਂ ਬਾਪੂ ਅੱਜ ਫਿਰ ਜੂਤ ਖਾਊ। ਕਿਹੜੀ ਸਫਾਰੀ ਲੈਣ ਗਿਆ?
ਕੋਈ ਖਾ ਲੈ ਭਰਾਵਾ, ਕੁਛ ਤਾਂ ਖਾ ਲੈ।
ਚਲ ਕੋਈ ਲੈ ਕੇਲਾ ਹੀ ਲਿਆਓ।
ਹੈ ਕੇਲਾ?
ਭਾਈ ਕੇਲਾ ਹੈਗਾ?
ਭਾਈ ਹੈਲੋ ਭਰਾ, ਭਰਾ ਕੇਲਾ, ਕੇਲਾ ਹੋ ਜਾਏਗਾ ਕੇਲਾ।
ਹਾਂ ਬਾਈ।
Thank you. ਲੈ ਕੇਲਾ ਉਸਤਾਦ ਜੀ, ਆਲੋ ਆਲੋ ਆ ਕੇਲਾ ਲਓ, ਇਹ ਆਲੋ ਕੇ। ਉਹ ਤੇਰੀ, ਉਹ ਖੜ, ਉਹ ਠੀਕ ਪਿਆ। ਉਹ ਚੱਕ ਚੱਕ ਸਾਫ਼ ਕਰਾਂਗੇ। ਚੱਕ ਚੱਕ ਚੱਕ, ਮਸਾ ਲੱਭਿਆ, ਕੇਲਾ ਲੱਭ ਗਿਆ, ਕੇਲਾ ਆ ਲੈ, ਆ ਲੈ।
ਉਹ ਗੰਦਾ ਕੇਲਾ ਮੈਂ ਨਹੀਂ ਖਾਣਾ।
ਓਏ ਸਾਫ਼ ਕੀਤਾ, ਲੈ ਮੈਂ ਸਾਫ਼ ਕਰਦਾ, ਕਰ ਜਾ, ਮੈਂ ਸਾਫ਼ ਕਰਦਾ ਤੈਨੂੰ। ਓਏ ਐਸ ਕੱਪੜੇ ਨਾਲ ਮੇਰੇ ਉਸਤਾਦ ਦੀ ਮੈਂ ਬੇਸ਼ਕੀਮਤੀ ਗੱਡੀ ਸਾਫ਼ ਕਰਦਾ, ਹੁਣ ਤੇਰਾ ਕੇਲਾ ਵੀ ਸਾਫ਼ ਕੀਤੇ। ਲੈ ਬਾਰਾਂ ਹਜ਼ਾਰ ਦੀ।
ਕਿੰਨੀ ਕੁ ਮਹਿੰਗੀ?
ਉਹ ਯਾਰ ਕੇਲਾ ਖਾ ਯਾਰ, ਵੱਡੇ ਭਾਈ ਕੇਲਾ ਖਾ ਲੈ।
ਉਹ ਮੈਂ ਨਹੀਂ ਖਾਂਦਾ ਗੰਦਾ ਕੇਲਾ।
ਹਜੇ ਕਹਿੰਦਾ ਉਹ ਜਾ ਧੋ ਕੇ ਲਿਆ, ਧੋ ਕੇ ਲਿਆ, ਦੋਵੇਂ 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 ਧੋ ਕੇ ਲਿਆ, ਧੋ ਕੇ ਲਿਆ, ਸਾਬਣ ਨਾਲ ਧੋ ਲਈ। ਨਹੀਂ ਆਂਦਾ, ਹੁਣੇ ਸਾਫ਼ ਕਰਕੇ ਖਵਾਉਂ।
ਉਸਤਾਦ ਕੇ ਸਾਬਣ ਤਾਂ ਮਿਲੀ ਨਹੀਂ ਹੈਗੀ।
ਓਏ ਉਹ ਲੈ ਮੈਂ ਸਾਫ਼ ਕਰਾਂ, ਸਾਬਣ ਨਹੀਂ ਮਿਲੀ।
ਉਹ ਆਹ ਕੀ ਕਰੀ ਜਾਂਦਾ ਓਏ?
ਉਹ ਸਾਫ਼ ਕਰੀ ਜਾਂਦਾ ਕੇਲੇ ਨੂੰ, ਹੁਣੇ ਲੈ ਖਵਾਉਣਾ ਤਾਂ ਪੈਣਾ ਹੀ ਹੈ।
ਮੈਨੂੰ ਫੜਾ ਯਾਰ, ਨਹੀਂ ਤਾਂ ਉਸਤਾਦ ਗਿੱਟੇ ਸੰਗੂਗਾ।
ਹਨਾ, ਇਹਨੂੰ ਖਵਾਉਣਾ ਤਾਂ ਪੈਣਾ ਹੀ ਹੈ।
ਹਾਂ।
ਖਾ ਖਾ ਕੇ ਲੈ ਖਾ। ਉਹ ਖਾਦਾ ਕਾਲਾ ਯਾਰ, ਉਹ ਸਾਡੇ ਪੈਣ ਗਿਆ ਕਾਲਾ। ਓਏ ਓਏ ਓਏ, ਓਏ। ਖਾ ਲਿਆ, ਬਚ ਗਏ। ਖਾ ਲਿਆ, ਖਾ ਲਿਆ, ਬਚ ਗਏ।
ਖਾ ਲੈ।
ਆ ਹੁਣ ਨਹੀਂ ਪੈਣੀ ਆ। ਸੇਵਾ ਕਰੀ ਹੈ ਉਸਤਾਦ, ਬੱਲੇ ਬੱਲੇ ਹੋਈ, ਸ਼ਾਬਾਸ਼ੀ ਦੇ।
ਓ ਹਾਂ ਚਲੋ।
ਆਏ ਉਸਤਾਦ ਜੀ।
ਰਿਸ਼ਤੇਦਾਰ ਨੇ ਆਣਾ ਸੀਗਾ, ਕਰੀ ਸੇਵਾ ਬਣ ਕੇ ਨਾ?
ਪੁੱਛ ਕੇ ਦੇਖੋ ਉਸਤਾਦ ਜੀ, ਅਸੀਂ ਤਾਂ ਪੂਰੇ ਕਿੱਲ ਜੜ ਤੇ ਕਿੱਲ। ਆਹ ਦੇਖੋ, ਸੇਵਾ ਪੂਰੀ ਕੀਤੀ।
ਓਏ ਆ ਕਿਹਨੇ ਫੜ ਲਿਆ ਤੁਸੀਂ ਯਾਰ? ਇਹ ਥੋੜਾ ਹੈਗਾ।
ਕੌਣ?